ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਇੱਥੇ ਆਪਾਂ ਲੱਗ ਪਏ ਸਾਫ਼ ਸਫਾਈ ਨੂੰ, ਬੱਚੇ ਆਪਾਂ ਤੋਰ ਦਿੱਤੇ ਆ ਸਕੂਲ ਅਤੇ ਆਪਾਂ ਲੱਗ ਪਏ ਗਏ ਨਾ ਕਮਰੇ 'ਚ। ਫਿਰ ਆਪਾਂ ਪੁਰਾਣਾ ਬੈੱਡ ਇੱਧਰਲੀ ਸਾਈਡ 'ਤੇ ਰਹਿਣ 'ਤੇ ਇਹ ਕਮਰੇ 'ਚ ਹੀ ਰਹਿੰਦਾ, ਟੀ ਵੀ ਇੱਧਰ ਅਤੇ ਬਸ ਆਪਾਂ ਇਹ ਬੈੱਡ ਇੱਧਰ ਰਹਿਣ ਤਾਂ ਬਸ ਇਹ ਬੈੱਡ ਦੇ ਆਪਾਂ ਕੱਪੜੇ ਕੁੱਪੜੇ ਸੁੱਕਣੇ ਪਾ ਦੂੰਗੀ ਮੈਂ ਸਾਰੇ। ਤੋਂ ਪਹਿਲਾਂ ਮੈਂ ਉੱਪਰ ਚੜ੍ਹ ਕੇ ਨਾ ਮੈਂ ਚਲੋ ਪੱਖਾ ਸਾਫ਼ ਕਰ ਲਾਂ। ਪੱਖਾ ਨਾ ਗੰਦਾ ਹੋਇਆ ਸੀ, ਘੱਟਾ ਘੁੱਟਾ ਕਰਕੇ ਪੇਂਟ ਪੂੰਟ ਦਾ ਕਰਕੇ ਨਾ ਉੱਡਦਾ ਸੀ। ਜਦੋਂ ਪੱਟੀ ਜਿਹੀ ਝਾੜੀ ਉਦੋਂ ਉੱਡਿਆ ਅੱਡਿਆ ਸੀ ਅਤੇ ਸਾਰਾ ਪੱਖਾ ਚਲਾਇਆ ਸੀ ਅਤੇ ਮੈਂ ਚੱਲ ਪੱਖਾ ਪਹਿਲਾਂ ਸਾਫ਼ ਕਰ ਲਾਂ। ਪਹਿਲਾਂ ਮੈਂ ਝਾੜੂ ਨਾਲ ਝਾੜਿਆ, ਫਿਰ ਮੈਂ ਤੌਲੀਏ ਨਾਲ ਸਾਫ਼ ਸੂਫ ਕੀਤਾ। ਸਾਫ਼ ਕਰਕੇ ਫਿਰ ਉਸ ਤੋਂ ਬਾਅਦ ਬੈੱਡ ਦੇ ਕੱਪੜੇ ਕੁੱਪੜੇ ਕੱਢ ਕੇ ਸੁੱਕਣੇ ਪਾਏ ਅਤੇ ਨਾਲ ਲੱਗਾ ਸੀ ਮੇਰੇ ਗੁਰਸੇਵਕ। ਪਹਿਲਾਂ ਤਾਂ ਪਾਪਾ ਨੇ ਕਰਾਇਆ ਥੋੜ੍ਹਾ ਬਹੁਤਾ, ਉਹਨਾਂ ਨੇ ਕਰਵਾਇਆ ਅਤੇ ਫਿਰ ਮੁੜ ਕੇ ਉਸ ਤੋਂ ਬਾਅਦ ਮੈਂ ਆਪ ਹੀ ਕੀਤਾ ਖੁਦ। ਬਸ ਬੈੱਡ ਬੁੱਡ ਦੀ ਸੈੱਟ ਕਰਨੀ ਸੀ, ਮਤਲਬ ਕਿ ਕੱਪੜੇ ਕੁੱਪੜੇ ਕੱਢਣੇ, ਮੈਂ ਗੁਰਸੇਵਕ ਨੂੰ ਆਵਾਜ਼ ਮਾਰੀ, ਗੁਰਸੇਵਕ ਕਰਾ ਕਰੂ ਕੇ ਗਿਆ ਵਿਚਾਰਾ। ਅਤੇ ਬਸ ਇਸ ਤਰ੍ਹਾਂ ਹੀ ਸਾਰਾ ਦਿਨ ਇਸ ਤਰ੍ਹਾਂ ਹੀ ਕੰਮ ਕਾਰ ਹੀ, ਅਤੇ ਜਦੋਂ ਪੇਂਟ ਦਾ ਪੇਂਟ ਦਾ ਅਤੇ ਖਲਾਰਾ ਵੀ ਬੜਾ ਹੋ ਜਾਂਦਾ ਨਾ, ਇੱਕ ਇੱਕ ਕਮਰਾ ਕਰਕੇ ਝਾੜਦੀ ਉਦੋਂ ਨੂੰ ਦੂਜੇ ਕਮਰਿਆਂ 'ਚ ਖਲਾਰਾ ਪੈ ਜਾਂਦਾ। ਬਾਕੀ ਬੈੱਡ ਬੁੱਡ 'ਤੇ ਬਾਹਰ ਕੱਢ ਕੇ ਧੁੱਪ ਲਵਾ ਲਈ ਤਕਰੀਬਨ ਸਾਰਿਆਂ ਨੂੰ, ਅਤੇ ਸਿਰਫ ਇਹ ਬੈੱਡ ਹੀ ਰਹਿ ਗਿਆ ਸੀ। ਅੱਜ ਇਹ ਬੈੱਡ ਦੀ ਵੀ ਵਾਰੀ ਜਿਹੜੀ ਆ ਗਈ, ਆਪਾਂ ਇਹ ਬੈੱਡ ਦੀ ਵੀ ਸਫਾਈ ਕਰ ਦਿੰਦੇ ਹਾਂ, ਰੂਮ ਰੂਮ ਦੀ ਸਫਾਈ ਕਰ ਦਿੰਦੇ ਹਾਂ। ਅਤੇ ਬਾਕੀ ਪੇਟੀ ਦੀ ਪੇਟੀ ਦੀ ਅਜੇ ਰਹਿੰਦੀ, ਅਜੇ ਆਪਣੇ ਮਤਲਬ ਝਰਨੇ ਝੁਰਨੇ ਲੱਗਣੇ ਆ ਦੀਵਾਲੀ ਤੋਂ ਬਾਅਦ ਦੇ ਬਾਅਦ 'ਚ ਦੀ ਵੀਡੀਓ ਆ। ਬਾਕੀ ਮਿਸਤਰੀਆਂ ਦਾ ਉਹ ਪੇਂਟ ਵਾਲਿਆਂ ਨੇ ਕਿਹਾ ਕਿ ਮਿਸਤਰੀਆਂ ਕੋਲ ਝਰਨੇ ਲਵਾ ਲਓ ਉੱਪਰ ਜਾਲੀਆਂ ਬਨੇਰੇ 'ਤੇ ਜਾਲੀਆਂ ਲਾ ਕੇ, ਅਤੇ ਬਾਕੀ ਮਿਸਤਰੀ ਪੇਂਟ ਵਾਲੇ ਫਿਰ ਆਉਣਗੇ, ਉਹਨਾਂ ਦਾ ਦੋ ਤਿੰਨ ਦਿਨ ਦਾ ਕੰਮ ਰਹਿ ਗਿਆ, ਫਿਰ ਜਾਲੀਆਂ ਨੂੰ ਪੇਂਟ ਕਰਵਾਵਾਂਗੇ ਆਪਾਂ। ਅਤੇ ਇਸ ਕਰਕੇ ਆਪਾਂ ਉਹਨਾਂ ਨੂੰ ਮਨ੍ਹਾ ਕੀਤਾ ਜੇ ਥੋੜ੍ਹੇ ਕੁ ਦਿਨ ਆਉਣ ਤੋਂ। ਅਤੇ ਬਾਕੀ ਬੈੱਡ ਦੀ ਆਪਣੀ ਦੂਸਰੇ ਵੱਡੇ ਬੈੱਡ ਦੀ ਸੈਟਿੰਗ ਵਗੈਰਾ ਹੋਣ ਵਾਲੀ, ਜੇ ਲਾਈਟ ਵਗੈਰਾ ਪੈਣ ਵਾਲੀ ਉਹ ਬੈੱਡ 'ਚ ਲਾਈਟ ਲੂਟ ਲੱਗੀਆਂ ਨਹੀਂ ਆ, ਉਹ ਲੱਗਣਗੀਆਂ। ਅਤੇ ਬਸ ਕਈ ਕੰਮ ਇਕੱਠੇ ਕਰ ਲਏ ਵਿੱਚ ਹੋ ਜਾਂਦੇ ਆ। ਅਤੇ ਕੁਝ ਚਲੋ ਅੱਜ ਇਸ ਬੈੱਡ ਦੀ ਵੀ ਮਤਲਬ ਕਿ ਕੱਪੜੇ ਕੁੱਪੜੇ ਕੱਢ ਕੇ ਨਾ ਪੱਟੀ ਪੁੱਟੀ ਫਿਰ ਵੀ ਜਦੋਂ ਝਾੜਦੇ ਆ ਸਾਰਾ ਖਲਾਰਾ ਜਿਹਾ ਕਚਰਾ ਜਿਹਾ ਥੱਲੇ ਡਿੱਗਦਾ ਵਾ, ਨਿੱਕਾ ਨਿੱਕਾ ਬਰੀਕ ਬਰੀਕ ਜਿਹਾ। ਅਤੇ ਅਜੇ ਕੱਪੜੇ ਬੈੱਡ 'ਤੇ ਤਰਪਾਲ ਤਰਪੂਲ ਪਾਈ, ਦੂਸਰਾ ਬੈੱਡ ਜ਼ਿਆਦਾ ਖਰਾਬ ਕੀਤਾ ਸੀ, ਉਹ ਚੱਲ ਆਪਾਂ ਬਾਹਰ ਕੱਢ ਕੇ ਆਏ, ਮਤਲਬ ਸਾਫ਼ ਸੂਫ ਕਰਕੇ ਗਿੱਲੇ ਸੁੱਕੇ ਕੱਪੜੇ ਮਾਰ ਮੂਰ ਕੇ ਆਏ, ਉਹਨੂੰ ਸਾਫ਼ ਕਰਕੇ ਅੰਦਰ ਡਾਹ ਤਾ ਵਾ। ਅਤੇ ਇਸ ਬੈੱਡ ਨੂੰ ਚਲੋ ਅੱਜ ਆਪਾਂ ਸਾਫ਼ ਸੂਫ ਕਰ ਲੈਂਦੇ ਹਾਂ। ਨਾਲੇ ਨਾ ਢੋਅ ਕੱਸਣ ਵਾਲੀ ਤੇ ਮੈਂ ਕਿਹਾ ਥੋੜ੍ਹੀ ਢੋਅ ਕੱਸਦੇ ਹਾਂ, ਕਿਉਂਕਿ ਢੋਅ ਕੱਸੀ ਹੋਊਗੀ ਨਾ ਫਿਰ ਵਧੀਆ ਵਾ ਕਿ ਉਸ ਤਰ੍ਹਾਂ ਨਾ ਫਿਰ ਉਹ ਢੋਅ ਨਹੀਂ ਕੱਸੀ ਅਤੇ ਉਹ ਨਾਲ ਫਿਰ ਇਸ 'ਤੇ ਮਤਲਬ ਕਿ ਢੋਅ ਵੱਜਦੀ ਸੀਗੀ ਪਰਾਂ ਮਤਲਬ ਕੰਧ ਦੇ ਨਾਲ ਜਾ ਕੇ।
ਜਦੋਂ ਫਤਿਹ ਫੁਤਿਹ ਭੁੜਕਦਾ ਸੀ ਉੱਪਰ, ਤੇ ਇਸ ਕਰਕੇ ਮੈਂ ਚੱਲ ਢੋ ਢਾਹ ਕੱਸੀ ਜਾਊਗੀ ਆਪਣੀ। ਤੇ ਚਲੋ ਜੀ, ਆਪਾਂ ਡਏ ਸਾਫ਼ ਸਫਾਈ ਕਰਨ ਇੱਥੇ।
ਲਓ ਜੀ, ਇੱਥੇ ਆਪਾਂ ਸਫਾਈ ਕਰਦੇ ਪਏ ਹਾਂ ਬੈੱਡ ਪੂੰਝ ਪਾਂਝ ਕੇ, ਅਤੇ ਉਸ ਤੋਂ ਬਾਅਦ ਮਤਲਬ ਸ਼ਾਮਾਂ ਹੀ ਪੈ ਗਈਆਂ ਸਾਫ਼ ਸਫਾਈ ਨੂੰ। ਫਿਰ ਬੈੱਡ ਪੁੱਠਾ, ਮਤਲਬ ਸਾਈਡਾਂ ਤੋਂ ਟੇਢਾ ਕਰਕੇ, ਪੁੱਠਾ ਕਰਕੇ ਉੱਧਰੋਂ ਸਾਫ਼ ਕੀਤਾ। ਸਾਫ਼ ਸੂਫ ਕਰਕੇ ਅਤੇ ਉਸ ਤੋਂ ਬਾਅਦ ਮੈਂ ਮੁੜ ਕੇ ਬੱਚੇ ਆ ਗਏ, ਪੋਚਾ ਪੁਚਾ ਲਾ ਲਿਆ ਸੀ ਅੰਦਰ ਜਦੋਂ ਬੱਚੇ ਆਏ ਆ। ਅਤੇ ਬੱਚੇ ਸਮਾਨ ਬੱਚੇ ਆਇਆਂ ਰੱਖਿਆ, ਕਿਉਂਕਿ ਕਾਫੀ ਟਾਈਮ ਫਿਰ ਲੱਗ ਜਾਂਦਾ ਵਾ, ਕਿਉਂਕਿ ਥੱਲੇ ਇੰਨਾ ਜਾਲਾ ਨਹੀਂ, ਕਿਉਂਕਿ ਸਾਫ਼ ਸੂਫ ਤੇ ਉਸ ਤਰ੍ਹਾਂ ਉੱਚੇ ਆ ਬੈੱਡ 'ਤੇ ਥੱਲੇ ਨਿਕਲਦਾ ਕੂੜਾ ਕਾੜਾ, ਪਰ ਫਿਰ ਵੀ ਨਾ ਕਿ ਟੇਢੇ ਕਰਕੇ ਤੇ ਫਿਰ ਆਪਾਂ ਝਾੜੂ ਝੂੜੂ ਚੰਗੀ ਤਰ੍ਹਾਂ ਲਾ ਲਿਆ ਸੀਗਾ ਬੈੱਡ ਦੇ ਸਾਈਡਾਂ ਤੋਂ, ਕਿ ਬੈੱਡ ਵਾਹਵਾ ਭਾਰਾ ਸੀ, ਮੈਂ ਮਸਾਂ ਹੀ ਮਤਲਬ ਕੀਤਾ ਤਾਂ ਖੜ੍ਹਾ। ਅਤੇ ਬਸ ਬਸ ਇਸ ਤਰ੍ਹਾਂ ਹੀ ਆਪਾਂ ਮਤਲਬ ਕਿ ਸਾਰੀਆਂ ਸਾਈਡਾਂ 'ਤੇ ਮਤਲਬ ਕਿ ਮਾਰ ਲਿਆ, ਕਿਉਂਕਿ ਚੰਗੀ ਤਰ੍ਹਾਂ ਹੈ ਨਾ ਸਾਫ਼ ਸਫਾਈ ਹੋਊ, ਫਿਰ ਜਦੋਂ ਕੱਪੜੇ ਕੁੱਪੜੇ ਕੱਢੀ ਤੇ ਫਿਰ ਕਿ ਜੇ ਹੁਣ ਤਾਂ ਆਪਾਂ ਵਿਹਲਾ ਵੂਹਲਾ ਕੀਤਾ ਸੀਗਾ। ਇਹ ਬਾਹਰ ਨਹੀਂ ਕੱਢਣਾ, ਇਹ ਆਪਾਂ ਦੂਜੇ ਕਮਰੇ 'ਚ ਕੱਢਣਾ ਸੀ।
ਇੱਥੇ ਆਪਾਂ ਕੱਪੜੇ ਕੱਢੇ ਸੀ, ਇਹ ਆਪਾਂ ਆਪਾਂ ਕਰ ਲਿਆ ਤੇ
ਉਸ ਤਰ੍ਹਾਂ ਫਿਰ ਇਰਾਦਾ ਫਿਰ ਮੈਂ ਕਿਹਾ ਰਹਿਣ ਦੇਣਾ ਇਸੇ ਕਮਰੇ 'ਚ। ਅਤੇ ਬਾਕੀ ਆਪਣੇ ਵਿਹੜੇ 'ਚ ਖਲਾਰਾ ਵੇਖ ਲਓ, ਬੱਚੇ ਆ ਗਏ ਆ ਆਪਣੇ ਸਕੂਲ ਤੋਂ, ਅਤੇ ਇੱਧਰ ਆਪਣਾ ਖਲਾਰਾ ਵੇਖ ਲਓ, ਟਰੰਕ ਟਰੁੰਕ 'ਚ ਕੱਪੜੇ ਕੁੱਪੜੇ ਪਏ ਆ।
ਪਤਾ ਨਹੀਂ
ਅਤੇ ਇੱਧਰ
ਚੁੱਕਦੇ ਆ ਬੈੱਡ ਦੇ ਕੱਪੜੇ ਕੁੱਪੜੇ ਅੰਦਰ ਰੱਖਦੇ ਤਹਿ ਲਾ ਕੇ, ਤੇ ਬਾਕੀ ਗੱਦਿਆਂ ਦੇ ਛਾੜ ਜਿਹੜੇ ਮੈਂ ਮਸ਼ੀਨ 'ਚ ਪਾਉਣ ਲੱਗੀ ਆ, ਇਹ ਮੈਂ ਪਾ ਲਾਂ ਮਸ਼ੀਨ 'ਚ। ਬਾਕੀ ਵਿਹੜਾ ਆਪਣਾ ਤਕਰੀਬਨ ਹੋ ਹੀ ਚੱਲਿਆ, ਸਾਫ਼ ਹੋ ਗਿਆ।
ਟਾਈਮ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਇਹ ਦਿਨ ਐਤਵਾਰ ਤੇ ਮੰਮਾ ਲਾਉਂਦੇ ਅੱਜ ਆਲੂ ਵਾਲੀਆਂ ਆਲੂ ਵਾਲੀਆਂ ਰੋਟੀਆਂ। ਅੱਜ ਨਾਲੇ ਸਾਨੂੰ ਚੂੜੀਆਂ ਹਲੇ ਕਿਤੇ ਤੇ ਉੱਥੇ ਜਾਣਾ ਵਾ।
ਲਾਗੇ ਭੂਈ ਦੀਆਂ।
ਭੂਈ ਦੀਆਂ ਵਾ ਚੂੜੀਆਂ, ਤੁਹਾਨੂੰ ਚੂੜੀਆਂ ਦਿਖਾਵਾਂਗੇ ਉੱਥੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ, ਠੀਕ ਠਾਕ? ਤੇ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਆਪਾਂ ਬਣਾਉਂਦੇ ਆ ਇੱਥੇ ਆਲੂ ਵਾਲੀ ਰੋਟੀ, ਤੇ ਇਹਦੇ ਪਾਪਾ ਅੰਦਰ ਖਾਣ ਡਏ ਆ ਰੋਟੀ। ਤੇ ਅਜੇ ਮੇਰਾ ਬੜਾ ਕੰਮ, ਕੱਪੜੇ ਧੋਣੇ ਪਾਏ ਆ ਮਸ਼ੀਨ 'ਚ, ਤੇ ਮਿਸਤਰੀ ਵੀ ਆਏ ਆ ਬਾਹਰ, ਬਨੇਰਾ ਬੰਨਣ ਡਏ, ਮਤਲਬ ਗਰਿੱਲ ਨਹੀਂ ਲੱਗੀ ਆਪਣੀ, ਉਹ ਆਏ ਆ।
ਹਾਲੇ ਬਾਹਰ ਝਰਨੇ ਲੱਗਣ ਲੱਗ ਪਏ, ਝਰਨੇ ਵਾਲੇ
ਤੇ ਅਜੇ ਬੱਚਿਆਂ ਨੂੰ ਨਵਾਉਣਾ, ਬਾਰਾਂ ਵਜੇ ਦਾ ਉਧਰ ਟਾਈਮ ਆ, ਤੇ ਹੁਣ ਹੋ ਗਿਆ ਵਾ ਗਿਆਰਾਂ ਦਸ ਅਠਤਾਲੀ, ਪੌਣੇ ਗਿਆਰਾਂ ਹੋ ਗਏ ਆ। ਪਤਾ ਨਹੀਂ ਆਵਾਜ਼ ਮਾਰੀ ਕਿ ਉਹਨਾਂ, ਵੇਖਿਓ।
ਬਾਹਰ ਤਾਂ ਹਾਲੇ ਝਰਨੇ ਲੱਗਣ ਦੇ। ਅੱਜ ਤੁਹਾਨੂੰ ਵਿਖਾ ਕੇ ਲਿਆਈ ਸਾਡਾ ਘਰ ਕਿੱਥੇ ਗਏ?
ਉਹ ਡੈਡੀ ਭਾ ਤਾਰ।
ਰੋਟੀਆਂ ਮੰਮਾ ਨੇ, ਮੰਮਾ ਆਖਿਆ ਤੂੰ ਵੀ ਖਾ ਲਾ, ਮੈਂ ਕਿਹਾ ਖਾ ਲੈਣੀ, ਠੀਕ ਆ। ਰੋਟੀਆਂ ਮੈਨੂੰ ਬੜੀਆਂ ਸਵਾਦ ਲੱਗਦੀਆਂ ਆਲੂ ਵਾਲੀਆਂ। ਆਹ ਦੇਖੋ, ਇੱਥੇ ਸਾਰਾ ਆਲੂ ਉਲੂ ਮਿਕਸ ਕੀਤਾ ਹੋਇਆ ਵਾ ਮੰਮਾ ਨੇ।
ਹੂੰ ਤੇ ਚਲੋ ਖਾਓ ਬੇਟਾ ਹੁਣ ਤੁਸੀਂ।
ਓਕੇ।
ਚਲੋ ਇੱਧਰ ਵੇਖੋ।